ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇਣਾ ਸੀ ਜਿੰਨੀਆਂ ਸਾਡੀਆਂ ਮੰਗਾਂ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਪੀ ਗਰੰਟੀ ਕਿਨੂੰ ਉਹਨਾਂ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨੇਾਂ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਿਆਂ ਕਰਨਾ ਚਾਹੀ ਸੀ ਸਾਰਿਆਂ ਨੂੰ ਮੰਗ ਪੱਤਰ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੰਦੇ ਆ ਇਹ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੱਤਾ ਜੀ ਅੰਮ੍ਰਿਤਪਾਲ ਕੀ ਅਸ਼ਵਾਸ਼ਣ ਦਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵਾਸਤੇ ਵੇਖੋ ਜੀ ਉਹਨਾਂ ਕਿਹਾ ਵੀ ਇਹ ਸਾਡੀ ਜਿਵੇਂ ਡੀਸੀ ਸਾਹਿਬਾਂ ਜਾ ਕੇ ਦੇਣ ਘਰੀ ਸਾਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅੰਮ੍ਰਿਤਪਾਲ ਨੂੰ ਸਿਆਣਕ ਜੇ ਸਿਆਣ ਕਰਦੀ ਰੋਡ ਪਈ ਸ਼ੇਅਰ ਕਰਵਾ ਕੇ ਜਿਹੜਿਆ ਫੇਰ ਉਹ ਰਸਪੱਤੀ ਲੈ ਜਾਊਗਾ ਲੋਕ ਸਭਾ ਲੱਗਦਾ ਨਹੀਂ ਕਿ ਜਿਵੇਂ ਦੂਸਰੇ ਐ एमपीਆਂ ਦੇ ਘਰ ਦੇ ਬਾਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਹੋਵੇ ਉਹ ਨਹੀਂ ਪਹੁੰਚਦਾ ਉਹ ਇਸ ਕਰਕੇ ਨਹੀਂ ਆ ਵੀ ਅਮਰਤਪਾਲ ਆਪ ਦੇ ਇੱਥੇ ਆ ਨਹੀਂ ਆਪ ਦੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜੇਨਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਚ ਲੈ ਕੇ ਆ ਜਿਹੜਾ ਵਾਅਦ ਤੋਂ ਵਾਅਦਾ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਦਲ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਇਹਨਾਂ ਨੂੰ ਕਿ ਭਰੋਸਾ ਜਿਹੜਾ ਹੈਗਾ ਬਾਬਾ ਤਰਸੀਮ ਸਿੰਘ ਨੇ ਦਿੱਤਾ ਗਿਆ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਤਾਂ ਮੰਗ ਪੁੱਛ ਤਾਂ ਪਜਾਵਾਂਗੇ ਤੇ ਬਾਕੀ ਮੰਗ ਪੁੱਛ ਤਾਂ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਇਹੀ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਨੇ ਦੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਰਹੀ ਆਪਣੇ ਘਰਾਂ ਦੇ